ਵਾਈਜ਼ ਅੱਠ ਇੰਚ ਦੀ ਲੇਅਰ ਵਾਈਜ਼ ਨੂੰ ਕੰਪੈਕਟ ਕਰਾਂਗੇ ਪੂਰਾ ਪਰ ਪਰ ਫਿਰ ਵੀ ਸਰ ਆਪਾਂ ਪੰਜ ਕਿਲੋ ਸਾਰਾ ਕੰਪੈਕਸ਼ਨ ਦੁਬਾਰਾ ਕੋਈ ਵੀ ਹੋਰ ਨਾ ਹੈ ਕਿ ਲੂਪ ਹੋਲ ਜਾਂ ਵੀ ਕੰਪੈਕਸ਼ਨ ਨਹੀਂ ਹੋਣੀ। ਉਸ ਤੋਂ ਬਾਅਦ ਕਰਨ ਤੋਂ
की सारी पंचायत पहुंची है और वहां से हमारे बहुत ही कर्मठ आम आदमी पार्टी के योद्धा पहुंचे हैं।
ਇੱਕ ਮਿੰਟ ਸਰ, ਸਾਹਮਣੇ।
गुलाड़ी से पंचायत पहुंची है।
ਇੱਕ ਮਿੰਟ ਸਰ।
करौदा से सारा गांव यहाँ।
ਹਾਂਜੀ ਸਰ।
ਅੱਜ ਅਸੀਂ ਇੱਥੇ ਪਿੰਡ ਕਰੌਦਾ ਤੇ ਗਲਾੜੀ ਦੇ ਵਿੱਚ ਜਿਹੜਾ ਮਾਈਨਰ ਹੈ, ਧਨੌਰੀ ਫੀਡ ਫੀਡਰ ਦਾ ਮਾਈਨਰ ਹੈ, ਉੱਥੇ ਅਸੀਂ ਕੰਮ ਸ਼ੁਰੂ ਕਰਵਾਉਣ ਦੇ ਲਈ ਪਹੁੰਚੇ ਹਾਂ। ਧਨੌਰੀ ਫੀਡਰ ਜਦੋਂ ਭਾਖੜਾ ਦੇ ਵਿੱਚੋਂ ਨਿਕਲਦਾ ਹੈ ਤਾਂ ਕਾਗਜ਼ਾਂ ਦੇ ਵਿੱਚ ਪੈਂਤੀ ਹਜ਼ਾਰ ਦੋ ਸੌ ਉਣੰਜਾ ਏਕੜ ਜ਼ਮੀਨ ਨੂੰ ਪਾਣੀ ਉਹਦਾ ਲੱਗਦਾ ਹੈ, ਪਰ ਪਿਛਲੀਆਂ ਸਰਕਾਰਾਂ ਦੀ ਅਣਦੇਖੀ ਕਰਕੇ ਅੱਜ ਇੱਥੇ ਜਿਹੜਾ ਪਾਣੀ ਲੱਗ ਰਿਹਾ, ਅਠਾਰਾਂ ਹਜ਼ਾਰ ਸੱਤ ਸੌ ਚਾਲੀ ਏਕੜ ਨੂੰ ਪਾਣੀ ਲੱਗ ਰਿਹਾ ਤੇ ਸੋਲਾਂ ਹਜ਼ਾਰ ਪੰਜ ਸੌ ਨੌਂ ਏਕੜ ਜਿਹੜੀ ਜ਼ਮੀਨ ਹੈ ਉਹ ਬਿਨਾਂ ਪਾਣੀ ਤੋਂ ਰਹਿ ਰਹੀ ਹੈ। ਭਾਖੜਾ ਦੇ ਵਿੱਚੋਂ ਸਾਨੂੰ ਪਾਣੀ ਮਿਲ ਰਿਹਾ ਹੈ, ਪਰ ਅਸੀਂ ਉਹਦੀ ਸਹੀ ਵਰਤੋਂ ਨਹੀਂ ਕਰ ਸਕੇ ਤੇ ਅਠਾਰਾਂ ਸਾਲਾਂ ਤੋਂ ਲੋਕ ਇਸ ਗੱਲ ਤੋਂ ਵਾਂਝੇ ਸੀ। ਕਿਸ ਲਈ? ਕਿਉਂਕਿ ਸਾਰੇ ਜਿਹੜੇ ਮਾਈਨਰ ਸੀ ਉਹ ਟੁੱਟੇ ਹੋਏ ਸੀ, ਕਿਸੇ ਨੇ ਇਸ ਗੱਲ ਵੱਲ ਧਿਆਨ ਨਹੀਂ ਦਿੱਤਾ। ਅੱਜ ਅਸੀਂ ਉਹ ਮਾਈਨਰ ਦਾ ਕੰਮ ਸ਼ੁਰੂ ਕੀਤਾ ਹੈ, ਕੰਕਰੀਟ ਦਾ ਇਹ ਮਾਈਨਰ ਬਣੇਗਾ। ਇੱਕ ਤਾਂ ਪਾਣੀ ਦੀ ਕਪੈਸਿਟੀ ਵਧਣੀ ਉਹਦੇ ਨਾਲ, ਤੇ ਦੂਜਾ ਅਠਾਰਾਂ ਸਾਲ ਤੋਂ ਜਿਹੜਾ ਪਾਣੀ ਨਹੀਂ ਮਿਲ ਰਿਹਾ ਸੀ, ਤਿੰਨ ਹਜ਼ਾਰ ਏਕੜ ਨੂੰ ਤਾਂ ਇੱਥੋਂ ਪਾਣੀ ਮਿਲਣਾ ਜਿਹੜਾ ਇੱਥੇ ਰੱਖਿਆ ਸੀ। ਇਸ ਤੋਂ ਬਾਅਦ ਅਸੀਂ ਪਿੰਡ ਬਨਾਰਸੀ, ਅੰਦਾਣਾ ਤੇ ਹੋਤੀ, ਤਿੰਨ ਜਗ੍ਹਾ ਅਸੀਂ ਉੱਥੇ ਕੰਮ ਸ਼ੁਰੂ ਕਰਾਉਣਾ ਹੈ। ਸੋ ਕੁੱਲ ਛੱਬੀ ਕਰੋੜ ਰੁਪਏ ਦਾ ਇਹ ਪ੍ਰੋਜੈਕਟ ਹੈ ਤੇ ਛੱਬੀ ਕਰੋੜ ਦੇ ਪ੍ਰੋਜੈਕਟ ਦੇ ਨਾਲ ਕਰੀਬ ਪੈਂਤੀ ਪਿੰਡਾਂ ਦੇ ਲੋਕਾਂ ਨੂੰ ਜਿਹੜਾ ਪਾਣੀ ਖੇਤਾਂ ਨੂੰ ਨਹੀਂ ਮਿਲ ਰਿਹਾ ਸੀ, ਉਹ ਪਾਣੀ ਹੈ ਜਿਹੜਾ ਮਿਲਣਾ ਸ਼ੁਰੂ ਹੋਏਗਾ। ਤੇ ਇਹ ਸਾਰਾ ਪ੍ਰੋਜੈਕਟ ਅਸੀਂ ਵੀਹ ਫਰਵਰੀ ਤੱਕ, ਕਹਿਣ ਤੋਂ ਭਾਵ ਦੋ ਮਹੀਨਿਆਂ ਤੋਂ ਵੀ ਘੱਟ ਸਮੇਂ ਦੇ ਵਿੱਚ ਇਹ ਅਸੀਂ ਪੂਰਾ ਕਰਨਾ ਹੈ ਤੇ ਲੋਕਾਂ ਨੂੰ ਜੀਰੀ ਦੇ ਸੀਜ਼ਨ ਦੇ ਵਿੱਚ ਕਿਸੇ ਕਿਸਮ ਦੀ ਪਾਣੀ ਦੀ ਦਿੱਕਤ ਨਹੀਂ ਆਊਗੀ। ਸੋ ਇਸ ਦੇ ਨਾਲ ਮੈਂ ਇਹ ਵੀ ਕਹਿ ਸਕਦਾ ਕਿ ਸਾਡੇ ਹਲਕੇ ਲਹਿਰੇ ਦੇ ਕੋਈ ਖੇਤ ਹੈ ਜਿਹੜਾ ਪਾਣੀ ਤੋਂ ਬਿਨਾਂ ਨਹੀਂ ਰਹੂਗਾ। ਜੋ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸੋਚ ਹੈ, ਪਹਿਲੇ ਦਿਨ ਉਹਨਾਂ ਨੇ ਕਿਹਾ ਸੀ ਕਿ ਅਸੀਂ ਟੇਲਾਂ ਤੇ ਪਾਣੀ ਪਹੁੰਚਾਉਣਾ ਹੈ, ਤੇ ਜਲ ਸਰੋਤ ਵਿਭਾਗ ਹੈ ਜਿਹੜਾ ਇਹ ਇਸ ਗੱਲ ਤੇ ਲੱਗਿਆ ਹੋਇਆ ਹੈ, ਪਹਿਲੇ ਦਿਨ ਤੋਂ ਲੱਗਿਆ ਹੈ। ਜਿਹੜਾ ਡੈਮਾਂ ਦਾ ਪਾਣੀ ਸਾਨੂੰ ਮਿਲਦਾ ਸੀ, ਹੈਰਾਨੀ ਇਸ ਗੱਲ ਦੀ ਹੈ ਕਿ ਅਠਾਹਠ ਪਰਸੈਂਟ ਪਾਣੀ ਸਾਡਾ ਯੂਜ਼ ਹੋ ਰਿਹਾ ਸੀ ਤੇ ਬੱਤੀ ਪਰਸੈਂਟ ਪਾਣੀ ਹੈ ਜਿਹੜਾ ਉਹ ਯੂਜ਼ ਹੀ ਨਹੀਂ ਹੋ ਰਿਹਾ ਸੀ। ਇਸ ਲਈ ਨਹੀਂ ਹੋ ਰਿਹਾ ਸੀ ਕਿ ਨਹਿਰਾਂ ਟੁੱਟੀਆਂ ਨੇ, ਖਾਲੇ ਟੁੱਟੇ ਆ, ਸੂਏ ਟੁੱਟੇ ਆ। ਸੋ ਅੱਜ ਅਸੀਂ ਚੁਰਾਸੀ ਪਰਸੈਂਟ ਪਾਣੀ ਹੈ ਜਿਹੜਾ ਅਸੀਂ ਵਰਤ ਰਹੇ ਹਾਂ। ਸੋ ਅੱਜ ਪਾਣੀ ਬਚਾਉਣ ਦੀ ਸਭ ਤੋਂ ਵੱਡੀ ਜ਼ਰੂਰਤ ਹੈ। ਹਰ ਪੰਜਾਬ ਦੇ ਹਰ ਵਸਨੀਕ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਧਰਤੀ ਹੇਠਲਾ ਪਾਣੀ ਬਚਾਈਏ। ਇਹਦੇ ਨਾਲ ਬਿਜਲੀ ਦੀ ਵੀ ਬਚਤ ਹੋਣੀ ਹੈ, ਧਰਤੀ ਹੇਠਲਾ ਪਾਣੀ ਵੀ ਬਚਣਾ ਹੈ ਤੇ ਜਦੋਂ ਨਹਿਰੀ ਪਾਣੀ ਖੇਤਾਂ ਨੂੰ ਲੱਗਦਾ ਤੇ ਫਸਲ ਵੀ ਸਵਾਈ ਹੋਣੀ ਹੈ। ਸੋ ਅਸੀਂ ਇਸ ਗੱਲ ਤੇ ਲੱਗੇ ਹੋਏ ਹਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਅਸੀਂ ਪਾਣੀ ਦੀ ਸੌ ਪਰਸੈਂਟ ਵਰਤੋਂ ਕਰਕੇ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵੱਲ ਆਪਣੇ ਕਦਮ ਜਿਹੜੇ ਵਧ ਰਹੇ ਨੇ, ਉਸ ਤੇ ਅਸੀਂ ਪੂਰੀ ਮਿਹਨਤ ਦੇ ਨਾਲ ਕੰਮ ਕਰਾਂਗੇ।